ਜੀ ਕਾਨਵਾਈ 'ਚ ਖੜੇ ਆ ਤੇ ਆ ਜਮਾ ਪੁਲ ਦੇ ਉੱਤੇ, ਥੱਲੇ ਉਹ ਦੂਰ ਜੇ ਤੁਹਾਨੂੰ ਪਾਣੀ ਦੀਂਦਾ ਹੋਣਾ। ਤੇ ਹਜੇ ਤਾਂ ਸਟਾਰਟਿੰਗ ਜੀ ਆ, ਅੱਗੇ ਅੱਗੇ ਆਉਣਗੇ ਹੋਰ ਪਹਾੜ। ਹਲੇ ਤਾਂ ਸਾਂਬੇ ਤੋਂ ਤੁਰੇ ਆ, ਹਜੇ ਤਾਂ ਲੰਬੀਆਂ ਵਾਟਾਂ ਨੇ, ਹਜੇ ਤਾਂ ਇਹ ਛੋਟੀਆਂ ਛੋਟੀਆਂ ਪਹਾੜੀਆਂ ਆਈਆਂ ਨੇ, ਹਜੇ ਇਹਨਾਂ ਨੇ ਵੱਡੀਆਂ ਹੁੰਦੀਆਂ ਜਾਣਾ ਤੇ ਵਧੀਆ ਵਧੀਆ ਲੋਕੇਸ਼ਨਾਂ ਆਉਣਗੀਆਂ। ਬਾਕੀ ਪਰਮਾਤਮਾ ਕਰੇ ਨਾ ਮੌਸਮ ਜੇ ਠੀਕ ਰਿਹਾ, ਜੇ ਤਾਂ ਹੁਣ ਮੀਂਹ ਕਣੀ ਰਿਹਾ ਫਿਰ ਔਖਾ ਹੋ ਜਾਂਦਾ ਹੈ ਨਾ। ਜੇ ਮੌਸਮ ਸੁੱਕਾ ਹੋਵੇ ਫਿਰ ਬੰਦਾ ਰੁਕ ਕੇ ਜਿੱਥੋਂ ਮਰਜ਼ੀ ਸ਼ੂਟ ਕਰ ਸਕਦਾ ਵਧੀਆ ਚੀਜ਼। ਤੇ ਬਾਕੀ ਕੋਸ਼ਿਸ਼ ਕਰਾਂਗੇ, ਪ੍ਰਮਾਤਮਾ ਕਿਰਪਾ। ਉਹ ਦੇਖੋ ਉੱਧਰੋਂ ਆਏ ਸੀ ਤੇ ਇੱਧਰ ਇੱਧਰ ਦੀ ਘੁੰਮ ਕੇ ਇੱਧਰ ਇੱਧਰ ਦੀ, ਤੇ ਆਹ ਗੱਡੀਆਂ ਦੇਖੋ ਉੱਪਰ ਜਾ ਰਹੀਆਂ ਨੇ। ਇੱਥੇ ਕਾਨਵਾਈ ਲੱਗਦੀ ਆ ਤੇ ਮੈਂ ਥੋੜਾ ਜਿਹਾ ਅੱਗੇ ਆ ਗਿਆ ਸੀ, ਹੁਣ ਨਿੱਕਾ ਪਿੱਛੇ ਆ। ਉਹ ਦੇਖੋ ਥੱਲਿਓਂ ਗੱਡੀਆਂ ਆ ਰਹੀਆਂ। ਇੱਥੇ ਰੁਕੇ ਸੀ ਅਸੀਂ ਮਾੜਾ ਜਿਹਾ, ਉੱਥੋਂ ਤੁਰ ਕੇ ਨਾ ਕਾਨਵਾਈ ਚੱਲ ਪਈ, ਧੱਕਾ ਬਾਹਲਾ ਖੜਕਦਾ ਸੀ। ਫਿਰ ਅਸੀਂ ਕਿਹਾ ਚੱਲ ਪੰਜ ਮਿੰਟ ਮਾੜਾ ਜਿਹਾ ਗੈਪ ਪਾ ਲਈਏ, ਕਿਉਂਕਿ ਨੌ ਵਜੇ ਤੱਕ ਹੁਣ ਖੁੱਲ੍ਹਾ ਹੀ ਆ ਕੰਮ। ਤੇ ਅੱਗੇ ਜਾ ਕੇ ਊਧਮਪੁਰ ਮੋੜ ਤੋਂ ਚੜ੍ਹਨਾ ਅਸੀਂ। ਤੇ ਖੜ੍ਹ ਗਏ ਸੀ ਇੱਥੇ ਆ ਝਰਨਾ ਜਿਹਾ ਇੱਕ ਉੱਤੇ ਖੜ੍ਹੇ ਤਾਂ ਕੁਦਰਤੀ ਸੀ, ਇਹਨੂੰ ਦੇਖ ਕੇ ਨਹੀਂ ਸੀ ਖੜ੍ਹੇ, ਤੇ ਵਿਊ ਵਧੀਆ ਲੱਗਿਆ। ਹਜੇ ਤਾਂ ਬਰਸਾਤ ਦਾ ਪਾਣੀ ਹੀ ਆਉਂਦਾ ਮੇਰੇ ਹਿਸਾਬ ਨਾਲ, ਵਗਦਾ ਇਹ ਪਹਿਲੇ ਊਂ ਆਮ ਇਹ ਤੇਜ਼ ਵਗਦਾ ਹੋਊ ਜਿਹੜੇ ਹਿਸਾਬ ਨਾਲ ਉਹਦਾ ਉੱਤੋਂ ਉਹ ਮੂੰਹ ਜਿਹਾ ਬਣਿਆ ਹੋਇਆ ਹਨਾ। ਤੇ ਖੜੀ ਆ ਕਰਮਾਂ ਵਾਲੀ ਬੱਸ, ਤੁਰਨ ਲੱਗਦੇ ਆ। ਹਜੇ ਉਸੇ ਰੋਡ ਤੇ ਜਾ ਰਹੇ ਆ ਜੀ ਜਿਹੜਾ ਸਾਂਬੇ ਤੋਂ ਟਰਨ ਹੁੰਦਾ ਤੇ ਅੱਗੇ ਜਾ ਕੇ ਸ਼ਾਇਦ ਊਧਮਪੁਰ ਇਹ ਚੜ੍ਹਨਾ ਹੈਗਾ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ। ਮਤਲਬ ਇਹ ਬੜਾ ਵਧੀਆ ਕੁਦਰਤੀ ਸੁੰਦਰਤਾ ਨਾਲ ਭਰਿਆ ਹੋਇਆ ਏਰੀਆ। ਤੇ ਹਜੇ ਤਾਂ ਸਟਾਰਟਿੰਗ ਆ ਇਹ, ਮਤਲਬ ਖੱਡਾਂ ਖੁੱਡਾਂ ਦੀ ਜਾਂ ਪਹਾੜਾਂ ਦੀ। ਹਜੇ ਤਾਂ ਜਿੰਨਾ ਉੱਪਰ ਨੂੰ ਜਾਈ ਜਾਵਾਂਗੇ ਮੇਰੇ ਹਿਸਾਬ ਨਾਲ ਹੋਰ ਵਧੀਆ ਦ੍ਰਿਸ਼ ਆਈ ਜਾਣਗੇ। ਤੇ ਆਪਣਾ ਦਿਲ ਖੁਸ਼ ਆ ਜੀ ਪੂਰਾ, ਅਸੀਂ ਆਪਦਾ ਢੋਲੇ ਦੀਆਂ ਲਾਉਂਦੇ ਜਾ ਰਹੇ ਹਾਂ। ਤੇ ਬਾਕੀ ਪਰਮਾਤਮਾ ਵੱਡੀ ਗੱਲ ਆ ਤੰਦਰੁਸਤੀ ਰੱਖੇ, ਖੁਸ਼ੀ ਖੁਸ਼ੀ ਗੇੜਾ ਲੱਗੇ। ਪਹਿਲੀ ਵਾਰੀ ਆਏ ਆ, ਪਹਿਲੀ ਵਾਰੀ ਤਾਂ ਤਜਰਬੇ ਹੀ ਖੱਟੇ ਜਾਂਦੇ ਹੁੰਦੇ ਆ। ਤੇ ਅਗਲੀ ਵਾਰ ਨੂੰ ਨਿਸ਼ਾਨੀਆਂ ਪਤਾ ਲੱਗ ਜਾਂਦੀਆਂ ਨੇ, ਕਿੱਥੇ ਢਾਬਾ ਆਉਂਦਾ, ਕਿੱਥੇ ਪੈਟਰੋਲ ਪੰਪ ਆਉਂਦਾ, ਕਿੱਥੇ ਕਿਹੜੀ ਚੀਜ਼ ਦੀ ਦਿੱਕਤ ਆਉਂਦੀ ਆ, ਕਿੱਥੇ ਚੈੱਕ ਪੋਸਟ ਆਉਂਦੀ ਆ, ਕਿੱਥੇ ਮਾਮੇ ਕਿਹੜੇ ਵੇਲੇ ਖੜ੍ਹਦੇ ਆ, ਦੂਜੇ ਗੇੜੇ ਨੂੰ ਤੀਜੇ ਗੇੜੇ ਨੂੰ ਸਾਰੀ ਜੱਜਮੈਂਟ ਹੋ ਜਾਂਦੀ ਆ। ਸੋ ਇਸ ਵਾਰ ਪਹਿਲਾ ਗੇੜਾ, ਤੇ ਬਾਕੀ ਕੋਸ਼ਿਸ਼ ਕਰਾਂਗੇ ਵੀਡੀਓ ਆਪਦੇ ਬੰਨਿਓ ਵਧੀਆ ਵਧੀਆ ਬਣਾਉਂਗਾ। ਤੁਸੀਂ ਵੀ ਸਾਥ ਦਿਆ ਕਰੋ ਵੀਰ ਬਣ ਕੇ, ਸ਼ੇਅਰ ਕਰੋ, ਲਾਈਕ, ਕਮੈਂਟ। ਲਓ ਜੀ ਆਹ ਮੰਦਿਰ ਆਇਆ ਤੇ ਬਹੁਤ ਸੋਹਣਾ ਬਣਿਆ ਹੋਇਆ ਮੰਦਿਰ ਹੈ ਨਾ। ਤੇ ਜਗ੍ਹਾ ਇਹ ਉਹੀ ਜਿਹੜਾ ਆਪਾਂ ਲੰਘ ਕੇ ਆਏ ਆ, ਜਿਹੜਾ ਤੁਹਾਨੂੰ ਕਸਬੇ ਦਾ ਨਾਂ ਦੱਸਿਆ ਸੀ, ਉਹ ਤੋਂ ਪੰਜ ਚਾਰ ਕਿਲੋਮੀਟਰ ਅੱਗੇ ਆ ਕੇ ਆਇਆ। ਹੁਣ ਆਏ ਆ ਵੀ ਜਾਵਾਂਗੇ, ਵੈਸੇ ਅਸੀਂ ਬ੍ਰੇਕ ਤਾਂ ਨਹੀਂ ਮਾਰਦੇ, ਇੱਥੋਂ ਹੀ ਮੱਥਾ ਟੇਕਤਾ, ਕਿਉਂਕਿ ਪਹਿਲਾਂ ਆਏ ਆ ਵੀ ਕਿਤੇ ਅਸੀਂ ਸਾਰੀਆਂ ਗੱਡੀਆਂ ਤੋਂ ਪਿੱਛੇ ਨਾ ਰਹਿ ਜਾਈਏ ਜਿੱਦੇ ਦੀ ਨਿਕਲੀ ਹੋਈ ਆ ਗੱਡੀ। ਵਾਹਿਗੁਰੂ ਹੁਣ ਇੱਥੋਂ ਦੀ ਦੁਬਾਰਾ ਲੰਘੇ ਤਾਂ ਕੋਸ਼ਿਸ਼ ਕਰਾਂਗੇ, ਮੱਥਾ ਟੇਕ ਲਾਂਗੇ ਵਾਪਸੀ ਤੇ, ਜੇ ਟਾਈਮ ਉਹੇ ਜਿਹੇ ਹਿਸਾਬ ਦਾ ਹੋਇਆ, ਕਿਉਂਕਿ ਆਪਦੇ ਮੂੰਹੋਂ ਕੱਢੀ ਚੀਜ਼ ਵੀ ਕਈ ਵਾਰੀ ਫਿਰ ਪੂਰੀ ਨਾ ਹੋਵੇ, ਫਿਰ ਵੀ ਐਂ ਆਪਦੇ ਆਪ ਨੂੰ ਫੀਲ ਹੋਈ ਜਾਂਦਾ ਵੀ ਯਾਰ ਉੱਥੇ ਉਹ ਸਥਾਨ ਤੇ ਗਏ ਨਹੀਂ ਜਾਂ ਮੂੰਹੋਂ ਕੱਢਿਆ ਸੀ। ਉਹ ਫਿਰ ਇੱਕ ਬੰਦੇ ਦੇ ਦਿਮਾਗ ਤੇ ਉਹ ਘੇਰਾ ਜਿਹਾ ਬਣ ਜਾਂਦਾ ਉਹ ਗੱਲ ਦਾ। ਜਦੋਂ ਕਿਤੇ ਆਪਣੇ ਨਾਲ ਕੋਈ ਨੈਗੇਟਿਵ ਗੱਲ ਹੁੰਦੀ ਆ, ਫਿਰ ਦਿਮਾਗ ਘੁੰਮ ਕੇ ਉਸੇ ਜਗ੍ਹਾ ਤੇ ਜਾਂਦਾ ਵੀ ਯਾਰ ਤੂੰ ਫਲਾਨੀ ਗੱਲ ਕਹੀ ਸੀ, ਉਹ ਪੂਰੀ ਨਹੀਂ ਕਰੀ। ਆ ਦੇਖੋ ਪੱਥਰ ਕਿੱਦਾਂ ਖੜਾ ਅੜਿਆ ਰੋਡ ਦੇ ਕਿਨਾਰੇ। ਆਹ ਆਉਂਦੇ ਆ ਜੀ ਬੱਦਲ ਪਹਾੜਾਂ ਦੇ ਵਿੱਚ। ਉਹ ਸਾਹਮਣੇ ਬੱਦਲ ਦੇਖੋ ਕਿਵੇਂ ਤੁਰੇ ਫਿਰਦੇ ਆ, ਜਿਵੇਂ ਆਪਣੇ ਧੁੰਦ ਹੁੰਦੀ ਆ ਨਾ ਸਿਆਲਾਂ ਦੇ ਵਿੱਚ, ਉਹੀ ਸਿਸਟਮ ਦੇ ਹਿਸਾਬ ਨਾਲ ਇੱਥੇ ਬੱਦਲ ਨੇ। ਦੇਖਣ ਵਾਲੇ ਵਿਊ ਨੇ ਕੁੱਲ ਮਿਲਾ ਕੇ। ਵੈਸੇ ਰੋਡ ਤਾਂ ਇਹ ਸਾਂਬਾ ਤੋਂ ਜਿਹੜਾ ਆਉਂਦਾ ਤੇ ਰੋਡ ਤਾਂ ਹੈਗਾ ਇਹ ਰੱਬ ਦਾ ਨਾਂ ਹੀ, ਪਰ ਕਿਤੇ ਨਾ ਕਿਤੇ ਨੇਚਰ ਨਾਲ ਭਰਪੂਰ ਆ, ਜਿਹੜਾ ਮੇਰੇ ਵਰਗੇ ਬੰਦੇ ਲਈ ਇੱਕ ਉਹ ਹੋ ਜਾਂਦਾ ਵੀ ਕੋਈ ਗੱਲ ਨਹੀਂ, ਫਿਰ ਸੋਚੀਦਾ ਟਾਈਮ ਹੀ ਲੱਗ ਗਿਆ, ਚਾਰ ਲੀਟਰ ਤੇਲ ਵੱਧ ਲੱਗ ਜੂ, ਕੋਈ ਗੱਲ ਨਹੀਂ। ਪਰ ਆਪਾਂ ਜੋ ਅੱਖਾਂ ਨੇ ਦੇਖ ਲਿਆ ਹਨਾ, ਉਹ ਦੁਬਾਰਾ ਮੌਕੇ ਨਹੀਂ ਮਿਲਦੇ। ਪਰ ਪ੍ਰਮਾਤਮਾ ਕਰੇ ਇੱਧਰ ਦੀ ਜਾਕ ਜੀ ਜੇ ਖੁੱਲ ਗਈ। ਇਸ ਵਾਰ ਅਸੀਂ ਇਹੀ ਗੱਲਾਂ ਕਰਦੇ ਆਉਂਦੇ ਸੀ ਤੇ ਫੇਰ ਭਰ ਲਿਆ ਕਰਾਂਗੇ। ਅਸੀਂ ਤਾਂ ਅੱਗੇ ਜਵਾਬ ਦੇ ਦਿੰਦੇ ਹੁੰਦੇ ਸੀ ਸ਼੍ਰੀਨਗਰ ਜੰਮੂ ਦਾ ਨਾਂ ਸੁਣ ਕੇ। ਇਸ ਵਾਰ ਮਜਬੂਰੀ 'ਚ ਲਾ ਲਓ, ਕਿਵੇਂ ਲਾ ਲਓ, ਉੱਥੇ ਵੀ ਜਦੋਂ ਮਾਲ ਬੋਲਿਆ ਪੂਰੀ ਫੁੱਲ ਰਹਿ ਕਰਕੇ ਮੈਂ ਗੱਡੀ ਭਰੀ ਆ, ਵੀ ਭਰੀਏ ਭਰੀਏ ਫੇਰ ਤੁਰੇ। ਚਲੋ ਹੁਣ ਪ੍ਰਮਾਤਮਾ ਮਾਲ ਲੈ ਜੇ, ਫਿਰ ਅਗਲੀ ਅਪਡੇਟ ਨਾਲ ਦੀ ਨਾਲ ਕਰਦੇ ਹਾਂ। ਜਿਹੜੇ ਵਿਊ ਨੇ ਇਹ ਦਿਨ ਦੇ ਟਾਈਮ ਕੈਪਚਰ ਹੋ ਜਾਣੇ ਆ ਹਨਾ, ਇਹ ਰਾਤ ਨੂੰ ਜਦੋਂ ਆਪਾਂ ਅਸੀਂ ਸਫ਼ਰ ਕਰਦੇ ਆ ਫਿਰ ਰਾਤ ਨੂੰ ਬਹੁਤ ਚੀਜ਼ਾਂ ਮਿਸ ਹੋ ਜਾਂਦੀਆਂ ਨੇ, ਕਿਉਂਕਿ ਕੈਮਰਾ ਕੈਪਚਰ ਨਹੀਂ ਕਰ ਪਾਉਂਦਾ। ਬਾਕੀ ਤੁਹਾਨੂੰ ਪਤਾ ਵੀ ਫੋਨ ਦੇ ਕੈਮਰੇ ਵੀ ਮਤਲਬ ਕਿਸੇ ਇੱਕ ਲਿਮਟ ਤੱਕ ਹੀ ਕੈਪਚਰ ਕਰਦੇ ਹੁੰਦੇ ਆ, ਤੇ ਹੁਣ ਜੇ ਸਪੈਸ਼ਲ ਦੂਜੇ ਕੈਮਰੇ ਹੋਣ ਉਹ ਵੀ, ਪਰ ਰਾਤ ਦੇ ਟਾਈਮ ਤਾਂ ਦੂਜੇ ਕੈਮਰੇ ਦੇ ਵੀ ਵੱਸੋਂ ਬਾਹਰ ਦੀ ਗੱਲ ਹੋ ਜਾਂਦੀ ਆ। ਤੇ ਆਹ ਹੁਣ ਦਿਨ ਦੇ ਟਾਈਮ ਦਾ ਐ ਹੁੰਦਾ, ਬਹੁਤ ਵਾਰ ਐ ਹੁੰਦਾ ਕਿਤੇ ਮਜਬੂਰੀਆਂ ਬਣ ਜਾਂਦੀਆਂ ਨੇ ਵੀ ਰੋਡ ਜਾਣਾ ਹੀ ਰਾਤ ਨੂੰ ਪੈਂਦਾ ਹਨਾ, ਕਿਉਂਕਿ ਦਿਨੇ ਤੁਹਾਨੂੰ ਪਤਾ ਫਿਰ ਉਹਦੇ ਕਹਿਣ ਵਾਂਗੂ ਦਾੜ੍ਹੀ ਨਾਲੋਂ ਮੁੱਛਾਂ ਭਾਰੀ ਹੋ ਜਾਂਦੀਆਂ ਨੇ ਕਈ ਵਾਰੀ। ਕਈ ਵਾਰੀ ਬੰਦਾ ਸੋਚਦਾ ਕੁਛ ਹੋਰ ਹੁੰਦਾ, ਜੇਬਾਂ ਖਾਲੀ ਹੋ ਜਾਂਦੀਆਂ ਨੇ। ਦਿਨ ਦੇ ਟਾਈਮ 'ਚ ਕਈ ਵਾਰ ਮਜਬੂਰੀ 'ਚ ਤਾਂ ਨਹੀਂ ਸਫ਼ਰ ਕਰਦੇ, ਪਰ ਜਿਹੜੇ ਦ੍ਰਿਸ਼ ਦਿਨ 'ਚ ਬੰਦਾ ਦੇਖ ਲੈਂਦਾ ਉਹ ਰਾਤ ਨੂੰ ਨਹੀਂ ਕੈਪਚਰ ਹੁੰਦੇ। ਚਲੋ ਅੱਜ ਕਿਵੇਂ ਵੀ ਹੋਇਆ, ਹੁਣ ਕਾਨਵਾਈ ਛੱਡੀ, ਉਹ ਤੋਂ ਬਾਅਦ ਅਸੀਂ ਤੁਰੇ ਤੇ ਥੋੜ੍ਹਾ ਜਿਹਾ ਟ੍ਰੈਫਿਕ ਅਸੀਂ ਜਾਣ ਬੁੱਝ ਕੇ ਲੰਘਾਤੀ ਸੀ, ਕਿਉਂਕਿ ਸੈਂਕੜੇ ਗੱਡੀ ਖੜੀ ਸੀ ਕਾਨਵਾਈ ਦੇ ਵਿੱਚ, ਇੱਕਦਮ ਧੱਕਾ ਖੜਕਿਆ। ਅਸੀਂ ਫਿਰ ਰੁਕ ਗਏ ਵੀ ਚੱਲ ਯਾਰ ਅੱਧਾ ਘੰਟਾ ਬਾਅਦ ਤੁਰਾਂਗੇ, ਕਿਉਂਕਿ ਫਿਰ ਬ੍ਰੇਕ ਪਈ ਜਾਂਦੇ ਆ, ਗੱਡੀਆਂ ਦਾ ਜਾਮ ਲੱਗ ਜਾਂਦਾ, ਕਿਤੇ ਇੱਕ ਗੱਡੀ ਨੂੰ ਡਿੱਕਾ ਪੈ ਗਿਆ ਮਗਰ ਫੇਰ ਲਾਈਨ ਲੱਗ ਜਾਂਦੀ ਆ। ਉਹ ਅੱਧੇ ਪੌਣੇ ਘੰਟੇ 'ਚ ਨਾ ਰੋਡ ਇਹ ਤਕਰੀਬਨ ਖਾਲੀ ਵਾਂਗੂ ਹੋ ਗਿਆ, ਕਲੀਅਰ ਹੋ ਗਿਆ। ਹੁਣ ਆਰਾਮ ਨਾਲ ਤੁਰੇ ਜਾਂਦੇ ਆ, ਮੂਹਰਿਓਂ ਵਿਰਲੀ ਵਿਰਲੀ ਗੱਡੀ ਆ ਰਹੀ ਆ ਕੋਈ। ਤੇ ਇਹ ਉਹ ਗੱਡੀਆਂ ਨੇ ਜਿਹੜੀਆਂ ਕਾਨਵਾਈ ਤੋਂ ਜਿੱਥੋਂ ਰੋਕੀ ਹੁੰਦੀ ਆ ਉਦੋਂ ਵਿਚਾਲਿਓਂ ਤੁਰਦੀਆਂ ਨੇ, ਤੇ ਉਹ ਗੱਡੀ ਫਿਰ ਵਿਰਲੀ ਵਿਰਲੀ ਤੁਰੀ ਆਉਂਦੀ ਆ, ਜਾਂ ਜਿਹੜੇ ਪਹਿਲਾਂ ਦੇ ਟੱਪੇ ਹੁੰਦੇ ਆ ਕਿਸੇ ਢਾਬੇ ਤੇ ਰੁਕੇ ਹੋਏ ਆ, ਉਹ ਬੰਦਾ ਤੁਰ ਪੈਂਦਾ ਉੱਠ ਕੇ ਨਹਾ ਧੋ ਕੇ। ਨਹੀਂ ਮੇਨ ਗੱਡੀ ਜਿਹੜੀ ਉੱਧਰੋਂ ਆਉਣੀ ਆ ਉਹ ਰੋਕੀ ਹੁੰਦੀ ਹੈ। ਇੱਕ ਕਸਬਾ ਜਿਹਾ ਆਇਆ ਹੁਣ ਮਨਵਾਲ, ਪਤਾ ਨਹੀਂ ਕੀ ਆ, ਪਤਾ ਨਹੀਂ ਨੈੱਟ ਤੇ ਗੂਗਲ ਕਰਕੇ ਨਿਕਲਦਾ ਤੇ ਚਾਈਨੀ ਲਿਖਿਆ ਹੋਇਆ ਇੱਥੇ ਲੱਗ ਜਾਂਦਾ।
ਐਮ ਏ ਐਨ
ਮਨਵਾਲ ਹੀ ਆ ਇਹ ਜੀ, ਮਨਵਾਲ ਆ ਇਹ, ਮਨਵਾਲ ਆ ਜੀ ਕਸਬਾ ਸੀਗਾ ਕਾਫੀ ਲੰਬਾ ਜਿਹਾ, ਕਿਲੋਮੀਟਰ ਦਾ ਹੈਗਾ ਇਹ, ਪਰ ਆ ਬਾਜ਼ਾਰ ਜਿਹਾ ਰੋਡ ਦੇ ਉੱਪਰ ਹੀ ਆ। ਠੀਕ ਆ, ਕੁੱਲ ਮਿਲਾ ਕੇ ਲੰਘਦੀ ਆ ਗੱਡੀ ਟ੍ਰੈਫਿਕ ਦੇ ਵਿੱਚ ਹੀ, ਹੌਲੀ ਕਰਕੇ ਲੰਘਾਉਣੀ ਪੈਂਦੀ ਆ ਧਿਆਨ ਨਾਲ, ਤੇ ਪਰ ਲੰਘਦੀ ਆ ਕੁੱਲ ਮਿਲਾ ਕੇ। ਸਾਹਮਣੇ ਵੀ ਜਾਂ ਤਾਂ ਉਹ ਮੇਨ ਰੋਡ ਆ ਗਿਆ ਜਾਂ ਰੇਲਵੇ ਦਾ ਬ੍ਰਿਜ ਆ, ਹੁਣ ਲੱਗੂਗਾ ਪਤਾ। ਤਵੀ ਬ੍ਰਿਜ ਆ ਗਿਆ। ਹੁਣ ਅਸੀਂ ਇਹਨੂੰ ਓਵਰਟੇਕ ਕਰਨਾ ਜਾਂ ਕੀ ਕਰਨਾ, ਮੈਂ ਹੁਣ ਨਾ ਥੋੜ੍ਹਾ ਜਿਹਾ ਗੂਗਲ ਮੈਪ ਨੂੰ ਔਨ ਕਰਕੇ ਉਹ ਤੋਂ ਜਾਣਕਾਰੀ ਇਕੱਠੀ ਕਰਾਂ। ਬਹੁਤ ਸੋਹਣਾ, ਅੰਗਰੇਜ਼ੀ ਚ ਬੋਲੀਏ ਵੰਡਰਫੁਲ, ਵੰਡਰਫੁਲ, ਵੰਡਰਫੁਲ। ਸੋਹਣੀ ਜਗ੍ਹਾ ਜੀ, ਸੋਹਣੀ ਜਗ੍ਹਾ ਕੁੱਲ ਮਿਲਾ ਕੇ। ਤਰੀਕੇ ਨਾਲ ਮੂਹਰੇ ਟੱਕਰ ਤੇ ਆਉਂਦੇ ਆ, ਟੱਕਰ ਹੁੰਦੀ ਆ ਜਿੱਥੇ ਸਾਹਮਣੇ ਕੀ ਪੁਆਇੰਟ ਦੀ ਤਰ੍ਹਾਂ। ਉਹ ਨਾ ਵੀਰੇ ਵੀਡੀਓ ਦੇ ਵਿੱਚ ਕਿਵੇਂ ਲੱਗਦੇ ਆ ਕਿਵੇਂ ਨਹੀਂ, ਪਰ ਜਿਹੜਾ ਬੰਦਾ ਦੇਖ ਰਿਹਾ ਹੁੰਦਾ ਸਾਹਮਣੇ ਮਹਿਸੂਸ ਕਰ ਰਿਹਾ ਹੁੰਦਾ ਆ। ਤੁਸੀਂ ਉੱਤੇ ਧੰਨ ਧੰਨ ਹੋਈ ਦੇਖੋ ਬੱਦਲਾਂ ਦੀ, ਬਸ ਇਹ ਲਾਜਵਾਬ ਚੀਜ਼ਾਂ ਹੀ ਨੇ ਬਈ, ਲਾਜਵਾਬ ਚੀਜ਼ਾਂ ਹੀ ਨੇ। ਪਰਮਾਤਮਾ ਕਰੇ ਜਿਵੇਂ ਮੈਂ ਦੇਖ ਰਿਹਾ, ਤੁਸੀਂ ਜਿਹੜੇ ਵੀਰ ਮੇਰੇ ਵੀਡੀਓ ਦੇਖੋਗੇ ਤੁਹਾਨੂੰ ਵੀ ਮੇਰੇ ਨਾਲੋਂ ਜ਼ਿਆਦਾ ਆਨੰਦ ਆਵੇ ਵੀਡੀਓ ਦੇਖ ਕੇ। ਜਿਹੜੇ ਵਿਚਾਲਿਓਂ ਕੱਟੇ ਹੋਏ ਆ ਪਹਾੜ ਵੀ ਆ, ਖੂੰਜੇ ਇਹਨਾਂ ਦੇ ਇੱਧਰ ਖੱਡ ਵਾਲੇ ਪਾਸੇ ਖੜੇ ਆ ਤੇ ਇੱਥੋਂ ਵਿੱਚ ਦੀ ਰਸਤਾ ਬਣਾਇਆ ਹੋਇਆ। ਹਲੇ ਅੱਗੇ ਅੱਗੇ ਹੋਰ ਇਦੋਂ ਮਤਲਬ ਇੰਟਰਸਟਿੰਗ ਲਾ ਲਓ, ਖਤਰਨਾਕ ਲਾ ਲਓ, ਦੇਖਣ ਵਾਲੀਆਂ ਚੀਜ਼ਾਂ ਲਾ ਲਓ। ਹਲੇ ਤਾਂ ਜਿਵੇਂ ਉਹਦੇ ਕਹਿਣ ਵਾਂਗੂ ਕਹਿੰਦਾ ਹਾਲੇ ਤਾਂ ਸ਼ੁਰੂਆਤਾਂ ਨੇ ਮਿੱਤਰਾ, ਅੱਗੇ ਅੱਗੇ ਦੇਖ ਕੀ ਆਉਂਦਾ। ਬਸ ਉਹ ਦਾਤਾ ਤੰਦਰੁਸਤੀਆਂ ਬਖਸ਼ੇ। ਤੇ ਬਾਕੀ ਮੇਰੇ ਵੀਰ ਪਿਆਰੇ ਜਿਹੜੇ ਤੁਸੀਂ ਸਾਨੂੰ ਦੇਖਦੇ ਹੋ, ਤੁਹਾਡਾ ਸਹਿਯੋਗ ਰਹੇ, ਦੇਖੋ ਪਿਆਰ ਦੋ। ਆ ਗਈ ਜੀ ਟਨਲ, ਹੁਣ ਇਹਨੂੰ ਕਰਾਂਗੇ ਪਾਰ। ਪ੍ਰਮਾਤਮਾ, ਇਹ ਮੇਰੇ ਹਿਸਾਬ ਨਾਲ ਇਹਦਾ ਨਾਂ ਨਹੀਂ ਸ਼ਾਇਦ।
ਸਾਂਬੇ ਤੋਂ ਊਧਮਪੁਰ ਵਾਲੇ ਰੋਡ 'ਤੇ ਆ ਆਈ ਆ ਜੀ ਟਨਲ, ਅਤੇ ਆਲਾ ਦੁਆਲਾ ਮੈਨੂੰ ਵਧੀਆ ਲੱਗਿਆ ਅਤੇ ਆਦਤ ਹੈਗੀ ਆਪਣੀ ਵੀ ਗੱਡੀ ਰੋਕ ਲਈ ਹੈ ਨਾ, ਦੇਖ ਕੇ ਵੀ ਚੱਲ ਆਨੰਦ ਮਾਣੀਏ। ਇੱਥੇ ਫਿਰ ਇੱਕ ਸਾਈਡ 'ਤੇ ਪੱਥਰ ਜਿਹਾ ਸੀ, ਉਹਦੇ 'ਤੇ ਆਪਾਂ ਬਹਿ ਕੇ ਪੂਰਾ ਜਾਣੀ ਦਸ ਪੰਦਰਾਂ ਮਿੰਟ ਲੁਤਫ ਲਿਆ, ਕਿਉਂਕਿ ਇਹ ਜਗ੍ਹਾ ਜਿਹੜੀ ਹੈਗੀ ਆ ਜਿੱਥੋਂ ਦੀ ਅੱਜ ਲੰਘ ਰਹੇ ਹਾਂ, ਖਬਰਾਂ ਜ਼ਿੰਦਗੀ 'ਚ ਦੁਬਾਰਾ ਲੰਘਣਾ ਜਾਂ ਨਹੀਂ ਲੰਘਣਾ ਹੈ ਨਾ। ਸੋ ਅੱਜ ਦਾ ਜਿਹੜਾ ਟਾਈਮ ਹੈਗਾ ਉਹਨੂੰ ਆਨੰਦ ਮਾਣੋ। ਇੱਥੋਂ ਫਿਰ ਵੀਡੀਓ ਕਾਲ ਲਾ ਕੇ ਬੱਚਿਆਂ ਨੂੰ ਵੀ ਦਿਖਾਇਆ, ਵਿਊ ਬੜਾ ਘੈਂਟ ਬਣਦਾ। ਬਾਕੀ ਊਧਮਪੁਰ ਤੋਂ
ਲਓ ਜੀ, ਇਹ ਟਨਲ ਹੋ ਗਈ ਪਾਰ, ਛੋਟੀ ਸੀ ਟਨਲ, ਹੁਣ ਇਹਦਾ ਨਾਂ ਨਹੀਂ ਸੀ ਪਤਾ। ਤੇ ਇੱਕ ਵੱਡੀ ਟਨਲ ਵੀ ਆਉਣੀ ਆ ਮੇਰੇ ਹਿਸਾਬ ਨਾਲ, ਅਟਲ ਟਨਲ, ਤੇ ਉਹ ਗਾਂਹ ਦੇਖਦੇ ਆ ਚੱਲ ਕੇ। ਉਹ ਦੇਖੋ ਜੀ ਸਾਹਮਣੇ, ਉੱਧਰ ਆਪਾਂ ਵੀ ਜਾਣਾ। ਤੇ ਆਹ ਉੱਤੇ ਤਵੀ ਬ੍ਰਿਜ, ਜਿਹੜਾ ਮਤਲਬ ਟ੍ਰੇਨ ਵਾਲਾ, ਇਹਨੂੰ ਤਵੀ ਬ੍ਰਿਜ ਕਹਿੰਦੇ ਆ, ਜਾਂ ਤਾਂ ਫਿਰ ਉਹ ਟ੍ਰੇਨ ਦੇ ਨਾਂ ਤੇ ਕਹਿੰਦੇ ਹੋਣਗੇ, ਜਿਹੜੇ ਦਮ ਜੰਮੂ ਤਵੀ ਕਾਫੀ ਮਸ਼ਹੂਰ ਆ ਇੱਥੇ ਟ੍ਰੇਨ, ਹੋ ਸਕਦਾ ਉਹਦੇ ਕਰਕੇ ਕਹਿੰਦੇ ਹੋਣ ਜੰਮੂ ਤਵੀ। ਆਹ ਬ੍ਰਿਜ ਆਉਂਦਾ ਜੀ ਵਿਚਾਲੇ, ਇਹ ਮੇਰੇ ਹਿਸਾਬ ਨਾਲ ਪੁਰਾਣਾ ਬ੍ਰਿਜ ਆ, ਪਰ ਬਹੁਤ ਸੋਹਣਾ ਲੱਗ ਰਿਹਾ ਲੋਕੇਸ਼ਨ ਦਾ ਦੇਖਣ ਦੇ ਹਿਸਾਬ ਨਾਲ। ਦੂਜੇ ਪਾਸੇ ਦੀ ਅਸੀਂ ਆ ਚੜ੍ਹੇ, ਉੱਥੋਂ ਆਏ ਆ ਹੇਠੋਂ, ਜਿਹੜੀਆਂ ਉਹ ਥੱਲੇ ਵਾਲਾ ਰੋਡ ਦਿਖ ਰਿਹਾ ਆਪਾਂ ਨੂੰ। ਆਹ ਟ੍ਰੇਨ ਲੰਘ ਗਈ ਆ, ਹੋ ਸਕਦਾ ਦੂਜੀ ਟਨਲ ਇੱਥੇ ਆਸ-ਪਾਸ ਹੀ ਕਿਤੇ। ਉਹ ਥੱਲੇ ਆਉਂਦੀ ਗੱਡੀ ਇੱਕ, ਪਹਿਲਾਂ ਆਪਾਂ ਪਿੱਛੋਂ ਇੱਥੋਂ ਗੱਡੀਆਂ ਜਾਂਦੀਆਂ ਸ਼ੂਟ ਕਰੀਆਂ ਸੀ।
ਜਿਹੜਾ ਰੋਡ ਸੀਗਾ ਉਹ ਸਿੰਗਲ ਵਾਲੇ ਤੋਂ ਮੇਰਾ ਖਿਆਲ ਆ ਖਹਿੜਾ ਹੁਣ ਛੁੱਟ ਜੂਗਾ। ਵੈਸੇ ਖਹਿੜਾ ਨਹੀਂ ਕਹਿ ਸਕਦੇ, ਸੋਹਣਾ ਸੀ ਰੋਡ, ਵਿਊ ਵਧੀਆ ਸੀਗੇ। ਮੇਨ ਰੋਡ ਤੇ ਆ ਗਏ, ਊਧਮਪੁਰ ਆ ਗਏ। ਹੁਣ ਇੱਥੋਂ ਵੱਡਾ ਰੋਡ ਫੜਾਂਗੇ ਸ਼੍ਰੀਨਗਰ ਵਾਲਾ, ਤੇ ਮਾਲਕ ਤੰਦਰੁਸਤੀਆਂ ਬਖਸ਼ੇ ਤਾਂ ਜਾਈਏ, ਉੱਡਦੇ ਹੀ ਜਾਈਏ, ਉੱਡਦੇ। ਇਹ ਸੈਰਾਂ ਕਰਕੇ ਜਣੀ ਫੇਰ ਤੋਂ ਦੁਬਾਰਾ ਮੁੜ ਘੁੜ ਬੋਤੀ ਬੋਹੜ ਥੱਲੇ, ਪਤਾ ਨਹੀਂ ਖੋਤੀ ਕਹਿੰਦੇ ਹੁੰਦੇ ਜਾਂ ਬੋਤੀ ਕਹਿੰਦੇ ਹੁੰਦੇ ਆ। ਜਾਣੀ ਕਿ ਜੀ ਕੁੱਲ ਮਿਲਾ ਕੇ ਫੇਰ ਐਨ ਐਚ ਫੋਰਟੀ ਫੋਰ ਤੇ ਆ ਚੜੇ। ਹੁਣ ਕਹਿੰਦੇ ਜੀ ਇਹ ਸਿੱਧਾ ਹੀ ਜਾਊਗਾ। ਇਹ ਪਿੱਛੋਂ ਜਿਹੜਾ ਜਾਣੀ ਮੁੜਨਾ ਸੀ, ਇੱਕ ਗੱਡੀ ਵਾਲਾ ਮਿਲਿਆ ਸੀ, ਨਹੀਂ ਅਸਲ 'ਚ ਪੈਟਰੋਲ ਪੰਪ ਤੇ ਬੰਦਾ ਮਿਲਿਆ ਸੀ, ਗੱਲ ਕਰਦਾ ਸੀ। ਉਹ ਕਹਿੰਦਾ ਸੀ ਵੀ ਤੁਸੀਂ, ਕਹਿੰਦਾ ਸੀ ਉੱਥੋਂ ਰੋਡ ਚਾਹੇ ਸਾਂਬੇ ਤੋਂ ਨਾ ਛੱਡਦੇ, ਵੀ ਮੇਨ ਰੋਡ ਹੀ ਲੰਘ ਜਾਣਾ ਸੀ, ਇੱਕ ਟੋਲ ਹੀ ਪੈਂਦਾ ਉਹਦੇ 'ਚ। ਕਹਿੰਦਾ ਸੀ ਟਾਈਮ ਤੇ ਤੇਲ ਦੋਨਾਂ ਚੀਜ਼ਾਂ ਦੀ ਬਚਤ ਹੋ ਜਾਂਦੀ ਆ ਵੀ ਇੱਕ ਟੋਲ ਪੈਂਦਾ। ਮੈਂ ਕਿਹਾ ਯਾਰ ਮੈਨੂੰ ਨੌਲੇਜ ਹੈ ਨਹੀਂ ਸੀ, ਅਗਰ ਨੌਲੇਜ ਹੁੰਦੀ ਤਾਂ ਆਪਾਂ ਕਦੇ ਨਹੀਂ ਸੀ ਗਲਤੀ ਕਰਦੇ।